ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ, ਅੱਜ ਰਾਤ ਕਿਵੇਂ ਦੀ ਅਪਡੇਟ ਹੈ, ਕੀ ਹਾਲਾਤ ਨੇ ਮੌਸਮ ਦੇ, ਬੱਦਲਬਾਈ ਅਤੇ ਮੀਂਹ ਜਿਹੜਾ ਇੱਕ ਸਿਸਟਮ ਬਣਿਆ ਹੋਇਆ ਹੈ, ਕਿਸ ਇਲਾਕੇ ਵਿੱਚ ਕਾਬਜ ਹੋਵੇਗਾ, ਕਿਸ ਇਲਾਕੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਨੇ, ਇਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕੀਤੀ ਜਾਵੇ ਸੈਟਲਾਈਟ ਇਮੇਜ ਦੀ, ਸੈਟਲਾਈਟ ਇਮੇਜ ਦੇਖ ਰਹੇ ਹੋ ਕਿ ਪੰਜਾਬ ਦੇ ਪੱਛਮੀ ਹਿੱਸਿਆਂ ਵੱਲ, ਪਹਾੜੀ ਖੇਤਰਾਂ ਵੱਲ ਅਤੇ ਰਾਜਸਥਾਨ ਦੇ ਕੁਝ ਇਲਾਕੇ ਵਿੱਚ ਸਿਸਟਮ ਲਗਾਤਾਰ ਬਣ ਰਹੇ ਨੇ, ਜੋ ਕਿ ਪੰਜਾਬ ਵੱਲ ਹੁਣ ਕੂਚ ਕਰਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਮੀਂਹ ਦੇ ਅਲਰਟ ਦੀ, ਤੁਹਾਨੂੰ ਪੁਰਾਣੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਮੀਂਹ ਦੇ ਅਲਰਟ ਨੇ, ਇਹ ਖਾਸ ਤੌਰ ਤੇ ਸਾਨੂੰ ਪੱਛਮੀ ਪੰਜਾਬ, ਜਿਹਦੇ ਵਿੱਚ ਜਿਹੜਾ ਅੰਮ੍ਰਿਤਸਰ ਤਰਨਤਾਰਨ ਤੋਂ ਇਲਾਕਾ ਹੁੰਦਾ ਹੋਇਆ ਫਾਜ਼ਿਲਕਾ ਤੋਂ ਲੈ ਕੇ ਮਲੋਟ ਤੱਕ ਦੀ ਬੈਲਟ ਹੈ, ਜਿਹੜੀ ਖਾਸ ਤੌਰ ਤੇ ਪਾਕਿਸਤਾਨੀ ਬੈਲਟ ਹੈ, ਨਾਲ ਟੱਚ ਕਰਦਾ ਇਲਾਕਾ ਹੈ, ਇਹਦੇ ਵਿੱਚ ਜ਼ਿਆਦਾ ਚਾਂਸ ਨੇ ਮੀਂਹ ਦੇ। ਫਿਰ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਸੈਂਟਰਲ ਪੰਜਾਬ ਦੀ, ਤਾਂ ਲੁਧਿਆਣੇ ਤੱਕ ਇਸ ਦਾ ਅਸਰ ਹੈ। ਥੋੜ੍ਹਾ ਬਹੁਤਾ ਅਸਰ ਘਟਦਾ ਹੋਇਆ ਸਾਨੂੰ ਦੁਆਬੇ ਦੀ ਬੈਲਟ ਵਿੱਚ ਦਿਖਾਈ ਦੇ ਰਿਹਾ, ਯਾਨੀ ਕਿ ਹੁਸ਼ਿਆਰਪੁਰ ਤੋਂ ਰੂਪਨਗਰ, ਬਲਾਚੌਰ, ਨੰਗਲ, ਅਨੰਦਪੁਰ ਸਾਹਿਬ, ਥੋੜ੍ਹਾ ਬਹੁਤਾ ਏਰੀਆ ਇਹਦੇ ਵਿੱਚ ਜਿਹੜਾ ਘੱਟ ਮੀਂਹ ਦੇ ਚਾਂਸ ਨੇ। ਉਹ ਚੰਡੀਗੜ੍ਹ ਤੱਕ ਦਾ ਏਰੀਆ ਜਿਹੜਾ ਹੈ, ਇਹ ਜਿਹੜੀ ਬੈਲਟ ਹਿਮਾਚਲ ਨੂੰ ਟੱਚ ਕਰ ਰਹੀ ਹੈ ਇਸ ਪਾਸੇ ਦੀ, ਇਸ ਦੇ ਵਿੱਚ ਅਸਰ ਘੱਟ ਹੈ। ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਇਸ ਮੀਂਹ ਦੇ ਚਾਂਸ ਜ਼ਿਆਦਾ ਨੇ, ਜਿਹੜੇ ਤੁਹਾਨੂੰ ਅਸੀਂ ਦੱਸੇ ਨੇ ਕਿ ਇਹਨਾਂ ਇਲਾਕਿਆਂ ਵਿੱਚ ਇਸ ਮੀਂਹ ਦੇ ਚਾਂਸ ਜ਼ਿਆਦਾ ਨੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਇਸ ਸਮੇਂ ਮੌਸਮ ਕਿਵੇਂ ਦਾ ਬਣਿਆ ਹੋਇਆ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਠੀਕ ਠਾਕ ਹੈ ਜੀ। ਲਗਭਗ ਸ਼ਾਮ ਦੇ ਛੇ ਵੱਜ ਚੁੱਕੇ ਨੇ ਤੇ ਤਾਪਮਾਨ ਜਿਹੜਾ ਹੈ ਸਾਨੂੰ ਪੰਦਰਾਂ ਸਤਾਰਾਂ ਡਿਗਰੀ ਦੇ ਵਿਚਕਾਰ ਹੀ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਮੀਂਹ ਦੇ ਨਾਲ ਜੋ ਗਤੀਵਿਧੀਆਂ ਹੋਣਗੀਆਂ, ਉਸ ਦੇ ਕਾਰਨ ਤਾਪਮਾਨ ਕਾਫੀ ਘਟਦਾ ਹੋਇਆ ਸਾਨੂੰ ਦਿਖਾਈ ਦੇਵੇਗਾ। ਬਾਕੀ ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। ਇਹ ਮੀਂਹ ਦੀ ਗਤੀਵਿਧੀ ਜਿਹੜੀ ਹੈ ਸਾਨੂੰ ਕੱਲ੍ਹ ਦੁਪਹਿਰ ਤੱਕ ਦੇਖਣ ਨੂੰ ਮਿਲੇਗੀ। ਬੱਦਲਵਾਈ ਦਾ ਅਸਰ ਰਹੇਗਾ ਤੇ ਕਿਣਮਣ ਕਣੀ ਵੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲੇਗੀ। ਬਾਕੀ ਇਸ ਤੋਂ ਇਲਾਵਾ ਕੋਈ ਵੀ ਅਪਡੇਟ ਆਉਂਦੀ ਹੈ, ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਬਾਕੀ ਤੁਸੀਂ ਹਜੇ ਪਾਣੀ ਲਗਾਉਣ ਤੋਂ, ਸਪਰੇਅ ਵਗੈਰਾ ਕਰਨ ਤੋਂ, ਕੱਲ੍ਹ ਦੀ ਜੋ ਵੀ ਤੁਹਾਡੀ ਪਲੈਨਿੰਗ ਹੈ ਉਸ ਤੋਂ ਗੁਰੇਜ਼ ਕਰੋ, ਤਾਂ ਕਿ ਕੋਈ ਨੁਕਸਾਨ ਹੋ ਸਕਦਾ ਹੈ ਜਾਂ ਕਿਸੇ ਤਰੀਕੇ ਤੁਹਾਡੀ ਜਿਹੜੀ ਫਸਲਵਾੜੀ ਦਾ ਕੋਈ ਫਾਇਦਾ ਨਹੀਂ ਹੋਵੇਗਾ ਸਪਰੇਅ ਵਗੈਰਾ ਕਰੇ ਦਾ, ਇਸ ਕਰਕੇ ਪਰਹੇਜ਼ ਕਰੋ। ਬਾਕੀ ਚੈਨਲ ਦੇ ਉੱਪਰ ਬਣੇ ਰਹੋ, ਅਗਲੀ ਅਪਡੇਟ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।